ਬੀਬੀ Paramjit Kaur Khalra ਹੋਣੀ ਇਸ ਚੀਜ਼ ਨੂੰ ਲੈ ਕੇ ਜਿਹੜਾ ਹੈ ਤਿਆਰੀ ਕਰ ਰਹੇ ਨੇ ਜਾਂ ਇਸ ਤਰ੍ਹਾਂ ਦੀ ਗੱਲਬਾਤ ਹੋ ਰਹੀ ਹੈ ਕਿ ਉਹ Tarn Taran ਤੋਂ ਜਿਹੜੀ ਹੈ ਚੋਣ ਲੜ ਸਕਦੇ ਹੈਗੇ ਨੇ। ਸਰਦਾਰ ਅਵਤਾਰ ਸਿੰਘ ਜੀ, ਕੀ ਕਾਰਨ ਰਹੇ ਹੈਗੇ ਨੇ ਜਿਹੜਾ ਬੀਬੀ ਜੀ ਦੇ ਵੱਲੋਂ ਸਟੈਪ ਬੈਕ ਇਸ ਮਸਲੇ ਤੇ ਕੀਤਾ ਗਿਆ?
ਉਹਨਾਂ ਦੀ ਦੁਬਾਰੇ ਗੱਲਬਾਤ ਆ ਜਿਹੜੀ ਭਾਈ Amritpal Singh ਨਾਲ ਹੋਈ ਹੈਗੀ ਆ।
ਹੂੰ
ਸੋ ਉਹਨਾਂ ਨੇ ਸਾਨੂੰ ਜਿਹੜੀ ਹੈਗੀ ਆ ਸੂਚਨਾ ਇਹ ਦਿੱਤੀ ਹੈਗੀ ਆ ਵੀ ਉਹਨਾਂ ਨੇ ਸੁਝਾਅ ਦਿੱਤਾ ਵੀ ਦੋ ਹੀ ਬੰਦੇ ਆ ਜਿਹੜਾ ਨਾਲ ਪੰਥ ਆ ਜਿਹੜਾ ਡਟ ਕੇ ਖੜ ਸਕਦਾ ਹੈਗਾ, ਵੀ ਤੀਜਾ ਬੰਦਾ ਸਾਡੇ ਕੋਲ ਕੋਈ ਹੈ ਨਹੀਂ, ਜਾਂ ਬੀਬੀ Paramjit Kaur Khalra ਨੇ ਤੇ ਜਾਂ ਬੱਚੀ ਸਤਵੰਤ ਕੌਰ ਆ ਜਿਹੜੀ ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ ਹੈਗੀ ਆ, ਔਰ ਇੱਕ ਤਾਂ ਬੁਲਾਰਾ ਬਹੁਤ ਅੱਛੀ ਹੈਗੀ ਆ।
ਹੂੰ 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 ਜੀ ਜੀ ਜੀ
ਉਹਨਾਂ ਨੇ ਆਪਣੇ ਬੋਲਣ ਦੇ ਅੰਦਾਜ਼ ਜਾਂ ਪੰਜ ਮੈਂਬਰੀ ਭਰਤੀ ਕਮੇਟੀ ਵਿੱਚ ਜਿਸ ਕਿਸਮ ਦੀਆਂ ਸਰਗਰਮੀਆਂ ਕਰੀਆਂ ਨੇ, ਉਸ ਤੋਂ ਜਿਹੜਾ ਹੈਗਾ ਵੀ ਉਹਨਾਂ ਨੇ ਆਪਣੀ ਜਿਹੜੀ ਸ਼ਖਸੀਅਤ ਦਾ ਔਰ ਆਪਣੀ ਰਾਜਨੀਤਿਕ ਜਿਹੜੀ ਜਿਹੜੀ ਸੁੱਚਤਾ ਹੈਗੀ ਆ ਉਹਦਾ ਜਿਹੜਾ ਲੋਹਾ ਮਨਵਾ ਲਿਆ ਹੋਇਆ।
ਹੂੰ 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 ਜੀ ਹੂੰ
ਔਰ ਜਿੰਨੀਆਂ ਕਿ ਸਾਡੇ ਕੋਲ ਖਬਰਾਂ ਨੇ ਵੀ ਭਾਈ Amritpal Singh ਵੱਲੋਂ ਵੀ ਸਹਿਮਤੀ ਆ ਜਿਹੜੀ ਦੇ ਦਿੱਤੀ ਗਈ ਹੈ। ਜਿੰਨੀ ਕੁ ਮੇਰੀ ਜਾਣਕਾਰੀ ਹੈਗੀ ਵੀ ਭਾਈ Amritpal Singh ਵੱਲੋਂ ਗੋ ਅਹੈਡ ਜਾ ਦਿੱਤੀ ਹੈਗੀ ਹੈ ਨਾ।
ਹੂੰ
ਸੋ ਪੰਜ ਮੈਂਬਰੀ ਕਮੇਟੀ ਦੇ ਕੁਝ ਮੈਂਬਰ ਕੁਝ ਮੈਂਬਰਾਂ ਦੀ ਸਹਿਮਤੀ ਦਾ ਸਾਡੇ ਕੋਲ ਜਿਹੜਾ ਹੈਗਾ ਉਹ ਆਇਆ ਹੈਗਾ।
ਹੂੰ
ਹੁਣ ਬੀਬੀ ਜੀ ਤੇ ਡਿਪੈਂਡ ਕਰਦਾ, ਬੀਬੀ ਸਤਵੰਤ ਕੌਰ ਉਹਨਾਂ ਤੇ, ਵੀ ਉਹ ਇਸ ਸਿਨੈਰੀਓ ਵਿੱਚ ਰਾਜਨੀਤੀ ਵਿੱਚ ਇੱਕ ਤਰ੍ਹਾਂ ਨਾਲ ਰਾਜਨੀਤੀ ਵਿੱਚ ਆ ਤਾਂ ਉਹ ਗਏ ਨੇ, ਠਿੱਲੇ ਤਾਂ ਹੋਈ ਨੇ, ਹੁਣ ਜਦੋਂ ਕੌਮ ਨੂੰ ਲੋੜ ਆ ਜਾਂ ਪੰਥ ਨੂੰ, ਹਾਂ ਵੀ ਉਹ ਉਹ ਕਿਸ ਤਰ੍ਹਾਂ ਡਿਸਾਈਡ ਕਰਦੇ ਆ, ਸੋ ਇਹ ਹੁਣ ਬੀਬੀ ਜੀ ਤੇ ਜਿਹੜਾ ਹੈਗਾ ਡਿਪੈਂਡ ਕਰਦਾ।
ਹੂੰ ਜੀ ਜੀ ਹੂੰ ਅਗਲਾ ਕਦਮ ਆਪਾਂ ਕਹਿ ਲਈਏ ਕਿ ਹੈਗਾ ਕਿ ਜੀ ਹੂੰ ਹੂੰ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਜਿਹੜੀ ਹੈ ਹੋਣੀ ਹੈਗੀ ਹੈ। ਸਤਾਈ ਜੂਨ ਨੂੰ ਜਿਹੜਾ ਹੈ ਨੋਟੀਫਿਕੇਸ਼ਨ ਜਾਰੀ ਹੋ ਗਿਆ ਸੀ ਕਿ ਸੀਟ ਜਿਹੜੀ ਹੈ ਉਹ ਮੇਰਾ ਖਿਆਲ ਖਾਲੀ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ ਤਕਰੀਬਨ ਛੇ ਮਹੀਨੇ ਦਾ ਸਮਾਂ ਹੁੰਦਾ ਹੈ। ਤੇ ਪਿਛਲੇ ਹਫਤੇ ਆਪਾਂ ਗੱਲਬਾਤ ਕਰਕੇ ਆਏ ਸੀ ਕਿ ਸ਼ਾਇਦ ਬੀਬੀ Paramjit Kaur Khalra ਹੋਣੀ ਇਸ ਚੀਜ਼ ਨੂੰ ਲੈ ਕੇ ਜਿਹੜਾ ਹੈ ਤਿਆਰੀ ਕਰ ਰਹੇ ਨੇ ਜਾਂ ਇਸ ਤਰ੍ਹਾਂ ਦੀ ਗੱਲਬਾਤ ਹੋ ਰਹੀ ਹੈ ਕਿ ਉਹ Tarn Taran ਤੋਂ ਜਿਹੜੀ ਹੈ ਚੋਣ ਲੜ ਸਕਦੇ ਹੈਗੇ ਨੇ। ਸਰਦਾਰ ਅਵਤਾਰ ਸਿੰਘ ਜੀ, ਕੀ ਕਾਰਨ ਰਹੇ ਹੈਗੇ ਨੇ ਜਿਹੜਾ ਬੀਬੀ ਜੀ ਦੇ ਵੱਲੋਂ ਸਟੈਪ ਬੈਕ ਇਸ ਮਸਲੇ ਤੇ ਕੀਤਾ ਗਿਆ?
ਹਾਂਜੀ, ਪਿਛਲੇ ਹਫਤੇ ਜਿਨ੍ਹਾਂ ਸਿੰਘਾਂ ਨੇ ਬੀਬੀ ਜੀ ਖਾਲੜਾ ਜੀ ਨਾਲ ਗੱਲਬਾਤ ਕੀਤੀ ਸੀ ਉਹ ਸਾਡੇ ਸੰਪਰਕ ਵਿੱਚ ਸੀ, ਅਸੀਂ ਉਹਨਾਂ ਨਾਲ ਸੰਪਰਕ ਕਰਿਆ।
ਹੂੰ
ਉਹਨਾਂ ਨੇ ਬੀਬੀ ਜੀ ਨਾਲ ਵੀ ਗੱਲ ਕੀਤੀ ਤੇ ਬੀਬੀ ਜੀ ਦੀ ਬੇਟੀ ਕਿਰਨਪ੍ਰੀਤ ਕੌਰ ਨਾਲ ਵੀ ਗੱਲ ਕੀਤੀ।
ਹੂੰ
ਸੋ ਪਹਿਲੀ ਗੱਲ ਉਹਨਾਂ ਨੇ ਬੱਚੀ ਕਿਰਨਪ੍ਰੀਤ ਕੌਰ ਨਾਲ ਕਰੀ ਸੀ ਵੀ ਆਹ ਇਸ ਤਰ੍ਹਾਂ ਦਾ ਇੱਕ ਸੰਦੇਸ਼ ਹੈਗਾ ਪੰਥ ਦੀਆਂ ਸਮੁੱਚੀਆਂ ਸੰਸਥਾਵਾਂ ਵੱਲੋਂ ਜਿਹੜੀਆਂ ਪੰਥਕ ਜਜ਼ਬਾ ਰੱਖਦੀਆਂ ਹੈਗੀਆਂ, ਵੀ ਉਹ ਬੀਬੀ Paramjit Kaur Khalra ਉਹਨਾਂ ਨੂੰ Tarn Taran ਸਾਹਿਬ ਵਿਖੇ ਇਲੈਕਸ਼ਨ ਹੋਏਗੀ, ਹਾਲੇ ਚਾਰ ਪੰਜ ਮਹੀਨੇ ਲੱਗ ਜਾਣਗੇ, ਕੋਈ ਗੱਲ ਨਹੀਂ, ਵੀ ਉਹਦੇ ਲਈ ਤੁਹਾਡੀ ਕੀ ਰਾਏ ਹੈਗੀ, ਅਸੀਂ ਤੁਹਾਨੂੰ ਦੋਵਾਂ ਤੋਂ ਮਾਇਆਂ ਧੀਵਾਂ ਤੋਂ ਇਹ ਸਲਾਹ ਲੈਂਦੇ ਹੈਗੇ ਆ। ਸੋ ਉਸ ਵੇਲੇ ਦੋਵਾਂ ਨੇ ਇਕਤਾ ਨਾਲ ਇਹ ਕਿਹਾ ਸੀਗਾ ਵੀ ਜੇ ਪੰਥ ਚਾਹੁੰਦਾ ਹੈਗਾ ਤਾਂ ਫਿਰ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਅਸੀਂ ਮਤਲਬ ਕਿ ਕਿਸੇ ਖਾਸ ਧਿਰ ਵੱਲੋਂ ਨਹੀਂ, ਪੰਥ ਵੱਲੋਂ ਜਿਹੜਾ ਹੈਗਾ ਉਹ ਨੁਮਾਇੰਦਗੀ ਆ ਜਿਹੜੀ ਕਰ ਸਕਦੇ ਹੈਗੇ ਆ।
ਹੂੰ ਹੂੰ
ਉਹ ਤੋਂ ਬਾਅਦ ਰਾਜਨੀਤਿਕ ਧਿਰਾਂ ਵੱਲੋਂ ਸਰਗਰਮੀ ਵੀ ਹੋਈ, ਤੇ ਫਿਰ ਉਹਨਾਂ ਨੇ ਅਸਲ 'ਚ ਇਹ ਵੀ ਕਿਹਾ ਸੀ ਕਿ ਵੀ ਸਾਨੂੰ ਥੋੜਾ ਸਮਾਂ ਵੀ ਚਾਹੀਦਾ ਇਸ ਬਾਰੇ ਸੋਚਣ ਤੇ, ਹਨਾ।
ਹੂੰ
ਸੋ ਨਾਲ ਉਹਨਾਂ ਨੇ ਇਹ ਗੱਲ ਕਹੀ ਸੀ ਬੀਬੀ ਕਿਰਨਪ੍ਰੀਤ ਕੌਰ ਨੇ ਤੇ ਬੀਬੀ Paramjit Kaur Khalra ਨੇ।
ਜੀ।
ਪਰ ਹੁਣ ਥੋੜਾ ਆ ਰਿਹਾ ਸਾਨੂੰ ਵੀ ਇਹ ਪਤਾ ਲੱਗਿਆ ਵੀ ਉਹਨਾਂ ਦੀਆਂ ਕੁਝ ਪਰਿਵਾਰਕ ਜ਼ਿੰਮੇਵਾਰੀਆਂ ਨੇ। ਇੱਕ ਬੀਬੀ ਜੀ ਦੀ ਸਿਹਤ ਹੈ ਜਿਹੜੀ ਨਾਸਾਜ਼ ਰਹਿੰਦੀ ਹੈਗੀ ਆ, ਉਮਰ ਦੇ ਤਕਾਜ਼ੇ ਨਾਲ ਉਨੀ ਸਰਗਰਮੀ ਦਾ ਨਾ ਹੋ ਸਕਣਾ, ਤੇ ਬੀਬੀ ਕਿਰਨਪ੍ਰੀਤ ਕੌਰ ਦੇ ਕੋਲੇ ਉਹਨਾਂ ਦਾ ਰਹਿਣਾ, ਅੱਜ ਕੱਲ੍ਹ ਉਹ ਉੱਥੇ ਬੱਚੀ ਕੋਲ ਹੀ ਰਹਿ ਰਹੇ ਹੈਗੇ ਆ।
ਹੂੰ ਹੂੰ
ਸੋ ਮੁੜ ਕੇ ਪੰਜਾਬ ਮੂਵ ਹੋਣਾ ਜਾਂ ਇਹ ਇਹ ਕਾਫੀ ਕਿਸਮ ਦੀਆਂ ਪਰਿਵਾਰਕ ਕੰਪਲਿਕੇਸ਼ਨਸ ਕਰਕੇ ਮੈਨੂੰ ਲੱਗਦਾ ਵੀ ਉਹ ਕਹਿ ਰਹੇ ਹੈਗੇ ਆ ਵੀ ਹੁਣ ਸਾਤੋਂ ਜਿਹੜਾ ਹੈਗਾ ਮੇਰਾ ਖਿਆਲ ਵੀ ਨਹੀਂ ਨਹੀਂ ਨਿਭਣੀ ਹੈਗੀ।
ਹੂੰ ਜੀ। ਹੂੰ
ਸੋ ਕੁਝ ਪਰਿਵਾਰਕ ਹੈਗੀਆਂ ਜਿੱਦਾਂ ਨਾ ਵੀ ਅੰਦਰੂਨੀ ਉਸ ਬੱਚੀ ਨਾਲ ਰਹਿਣ ਕਰਕੇ ਉਹਨਾਂ ਦੇ ਪਰਿਵਾਰ ਨੂੰ ਸਾਂਭਣਾ, ਸੋ ਬੀਬੀ ਜੀ ਦੀਆਂ ਇਸ ਤਰ੍ਹਾਂ ਦੀਆਂ ਕੰਪਲਿਕੇਸ਼ਨਸ ਕਰਕੇ ਬੀਬੀ ਜੀ ਹਾਲ ਦੀ ਘੜੀ ਹੈਗੇ ਆ ਜਿਹੜੇ ਉਹ ਤੇ ਸਿਹਤ ਦੀ ਨਾਸਾਜ਼ੀ ਕਰਕੇ ਉਹ ਹਟ ਰਹੇ ਹੈਗੇ ਆ।
ਜੀ।
ਸੋ ਹੁਣ ਦੇਖਦੇ ਹੈਗੇ ਆ ਵੀ ਅਗਲੇ ਪ੍ਰੋਗਰਾਮਾਂ ਵਿੱਚ ਕੀ ਹੁੰਦਾ। ਸੋ ਪਿਛਲੇ ਵਾਰੀ ਜਦੋਂ ਉਹਨਾਂ ਨਾਲ ਗੱਲ ਹੋਈ ਸੀ ਤਾਂ ਉਹਨਾਂ ਨੇ ਕਿਹਾ ਸੀਗਾ ਵੀ ਜੇ ਪੰਥ ਫੈਸਲਾ ਕਰੇਗਾ ਤਾਂ ਅਸੀਂ ਪੰਥ ਦੇ ਫੈਸਲੇ ਅੱਗੇ ਸਿਰ ਝੁਕਾਵਾਂਗੇ।
ਹੂੰ
ਪਰ ਉਹ ਤੋਂ ਬਾਅਦ ਜਦੋਂ ਬੰਦਾ ਸਾਰਾ ਕੁਝ ਸੋਚਦਾ ਵੀ ਮੁੜ ਕੇ ਅਮਰੀਕਾ ਤੋਂ ਪੰਜਾਬ ਮੂਵ ਹੋਣਾ ਪਵੇਗਾ, ਉੱਥੇ ਇਕੱਲੇ ਨੇ, ਕੋਈ ਦੇਖਣ ਸਾਂਭਣ ਵਾਲਾ ਪਰਿਵਾਰਕ ਮੈਂਬਰ ਨਹੀਂ,
ਹੂੰ ਜੀ। ਔਰ ਇੱਥੇ ਉਹਦੇ 'ਚ ਇਹ ਆ ਨਾ ਕਿ ਜੇ ਬੰਦਾ ਇਮਾਨਦਾਰੀ ਨਾਲ ਸੋਚਦਾ ਫਿਰ ਸਾਰੇ ਐਸਪੈਕਟ ਸੋਚਦਾ ਹੈਗਾ।
ਹਨਾ, ਹਾਂ ਆਸਪੈਕਟਸ ਸੋਚਦਾ ਨੇ।
ਜੇ ਆਪਾਂ ਕਹੀਏ ਕਿ ਕਿਸੇ ਨੇ ਉਦਾਂ ਹੀ ਕਰਨਾ ਹੋਵੇ ਵੀ ਠੀਕ ਹੈ, ਲਾਲਚ ਜੀ ਭੱਜੇ ਫਿਰਦੇ ਆ ਜੀ।
ਜੇ ਲਾਲਚ ਵਿੱਚ ਆਉਣਾ ਹੁੰਦਾ ਫਿਰ ਤਾਂ ਜਿਹੜੀ ਲੋਕ ਤਾਂ ਉੱਥੇ ਭੱਜੇ ਫਿਰਦੇ ਨੇ ਵੀ ਮੈਨੂੰ ਐਮਐਲਏ ਬਣਾ ਦਿਓ ਨਾ।
ਹੂੰ ਜੀ।
ਸੋ ਬੀਬੀ ਜੀ ਨੇ ਬਹੁਤ ਸੋਚ ਸਮਝ ਕੇ ਆਪਣੇ ਪਰਿਵਾਰ ਦੇ ਸਾਰੇ ਫੈਸਲਿਆਂ ਦੇ ਅਨੁਸਾਰ।
ਤੇ ਇਸ ਦੇ ਉੱਤੇ ਹੋਰ ਫਿਰ ਕਿਸ ਨਾਮ ਦੀ ਚਰਚਾ ਹੋ ਰਹੀ ਹੈ ਇਹਨਾਂ ਧਿਰਾਂ ਵੱਲੋਂ, ਖਾਸ ਕਰਕੇ ਜੇ ਆਪਾਂ ਕਹੀਏ ਕਿ ਭਾਈ Amritpal Singh ਵਾਲੀ ਧਿਰ, ਕਿਉਂਕਿ ਵਿੱਚੋਂ ਜੇ ਗੱਲ ਚੱਲੀ ਸੀ ਜਾਂ ਕਿਸੇ ਨੇ ਫੇਕ ਪੋਸਟ ਪਾਤੀ ਸੀ ਕਿ ਸ਼ਾਇਦ ਭਾਈ Amritpal Singh ਹੁਣਾਂ ਦੇ ਜਿਹੜੇ ਮਾਤਾ ਜੀ ਨੇ ਉਹਨਾਂ ਦੇ ਵੱਲੋਂ ਜਿਹੜਾ ਹੈ, ਪਰ ਉਸ ਤੇ ਜਿਹੜਾ ਹੈ ਉਹਨਾਂ ਨੇ ਕਿਹਾ ਕਿ ਨਹੀਂ, ਇਸ ਦੇ ਨਾਲ ਫਿਰ ਉਹ ਪਰਿਵਾਰਵਾਦ ਵਾਲਾ ਜਿਹੜਾ ਆਲਰੇਡੀ ਇੱਕ ਠੱਪਾ ਬਾਕੀਆਂ ਦੇ ਲੱਗਦਾ ਉਹ ਇੱਧਰ ਵੀ ਲੱਗ ਜਾਏਗਾ। ਫਿਰ ਹੋਰ ਕਿਹੜੇ ਨਾਮ ਤੇ ਚਰਚਾ ਜਿਹੜੀ ਚੱਲ ਰਹੀ ਹੈ?
ਹਾਂਜੀ ਹਾਂਜੀ ਸੋ ਬੀਬੀ ਜੀ ਵੱਲੋਂ, ਬੀਬੀ Paramjit Kaur Khalra ਵੱਲੋਂ ਪਿੱਛੇ ਹਟ ਜਾਣ ਨਾਲ ਜਿਹੜੀ ਸਾਡੇ ਕੋਲ ਹੁਣ ਸੂਚਨਾ ਹੈਗੀ ਆ ਵੀ ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ ਬੀਬੀ ਸਤਵੰਤ ਕੌਰ ਦੇ ਨਾਂ ਤੇ ਲਗਭਗ ਸਹਿਮਤੀ ਹੋ ਗਈ ਹੋਈ ਆ।
ਹੂੰ ਹੂੰ
ਸੋ ਜਿਹੜੇ ਏਲਚੀਆਂ ਨੇ ਪਿਛਲੇ ਹਫਤੇ ਭਾਈ Amritpal Singh ਨਾਲ ਗੱਲ ਕਰੀ ਸੀ, ਸੋ ਬੀਬੀ Paramjit Kaur Khalra ਦੇ ਬਾਹਰ ਹੋ ਜਾਣ ਤੋਂ ਬਾਅਦ ਉਹਨਾਂ ਦੀ ਦੁਬਾਰੇ ਗੱਲਬਾਤ ਆ ਜਿਹੜੀ ਭਾਈ Amritpal Singh ਨਾਲ ਹੋਈ ਹੈਗੀ ਆ।
ਹੂੰ
ਸੋ ਉਹਨਾਂ ਨੇ ਸਾਨੂੰ ਜਿਹੜੀ ਹੈਗੀ ਆ ਸੂਚਨਾ ਇਹ ਦਿੱਤੀ ਹੈਗੀ ਆ ਵੀ ਉਹਨਾਂ ਨੇ ਸੁਝਾਅ ਦਿੱਤਾ ਵੀ ਦੋ ਹੀ ਬੰਦੇ ਆ ਜਿਹੜਾ ਨਾਲ ਪੰਥ ਆ ਜਿਹੜਾ ਡਟ ਕੇ ਖੜ ਸਕਦਾ ਹੈਗਾ, ਵੀ ਤੀਜਾ ਬੰਦਾ ਸਾਡੇ ਕੋਲ ਕੋਈ ਹੈ ਨਹੀਂ, ਜਾਂ ਬੀਬੀ Paramjit Kaur Khalra ਨੇ ਤੇ ਜਾਂ ਬੱਚੀ ਸਤਵੰਤ ਕੌਰ ਆ ਜਿਹੜੀ ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ ਹੈਗੀ ਆ।
ਹੂੰ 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 ਜੀ
ਔਰ ਇੱਕ ਤਾਂ ਬੁਲਾਰਾ ਬਹੁਤ ਅੱਛੀ ਹੈਗੀ ਆ, ਉਹਨਾਂ ਨੇ ਆਪਣੇ ਬੋਲਣ ਦੇ ਅੰਦਾਜ਼ ਜਾਂ ਪੰਜ ਮੈਂਬਰੀ ਭਰਤੀ ਕਮੇਟੀ ਵਿੱਚ ਜਿਸ ਕਿਸਮ ਦੀਆਂ ਸਰਗਰਮੀਆਂ ਕਰੀਆਂ ਨੇ, ਉਸ ਤੋਂ ਜਿਹੜਾ ਹੈਗਾ ਵੀ ਉਹਨਾਂ ਨੇ ਆਪਣੀ ਜਿਹੜੀ ਸ਼ਖਸੀਅਤ ਦਾ ਔਰ ਆਪਣੀ ਰਾਜਨੀਤਿਕ ਜਿਹੜੀ ਜਿਹੜੀ ਸੁੱਚਤਾ ਹੈਗੀ ਆ ਉਹਦਾ ਜਿਹੜਾ ਲੋਹਾ ਮਨਵਾ ਲਿਆ ਹੋਇਆ।
ਜੀ ਜੀ। ਹੂੰ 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 ਜੀ। ਹੂੰ
ਔਰ ਜਿੰਨੀਆਂ ਕਿ ਸਾਡੇ ਕੋਲ ਖਬਰਾਂ ਨੇ ਵੀ ਭਾਈ Amritpal Singh ਵੱਲੋਂ ਵੀ ਸਹਿਮਤੀ ਆ ਜਿਹੜੀ ਦੇ ਦਿੱਤੀ ਗਈ ਹੈਗੀ ਆ।
ਹੂੰ
ਸੋ ਉਹ ਹੁਣ ਇਹ ਹੋਏਗਾ ਵੀ ਉਹ ਸਾਂਝੇ ਤੌਰ ਤੇ ਪੰਜ ਮੈਂਬਰੀ ਭਰਤੀ ਕਮੇਟੀ ਵੱਲੋਂ ਤੇ ਭਾਈ Amritpal Singh ਵਾਲੀ ਜਿਹੜੀ ਜਥੇਬੰਦੀ ਹੈਗੀ ਉਹਦੇ ਵੱਲੋਂ ਹੁਣ ਜਿਹੜਾ ਹੈਗਾ ਵੀ ਬੀਬੀ ਜੀ ਦੀ ਸਹਿਮਤੀ ਤੇ ਡਿਪੈਂਡ ਕਰਦਾ।
ਹੂੰ
ਇਧਰੋਂ ਜਿਹੜੀ ਕਲੀਅਰੈਂਸ ਹੋ ਗਈ ਹੋਗੀ ਵੀ ਬੀਬੀ ਸਤਵੰਤ ਕੌਰ ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ ਹੈ ਜਿਹੜੀ, ਉਹਨੂੰ ਜਿਸ ਤਰ੍ਹਾਂ ਹੈਗਾ ਵੀ Tarn Taran ਤੋਂ ਜਿਹੜਾ ਹੈਗਾ ਉਮੀਦਵਾਰ ਦੇ ਤੌਰ ਤੇ ਐਲਾਨਿਆ ਜਾ ਸਕਦਾ। ਜਿਹੜੇ ਜਿਹੜੇ ਏਐਲਚੀ ਭਾਈ Amritpal Singh ਦੇ ਸੰਪਰਕ ਵਿੱਚ ਨੇ ਔਰ ਉਹਨਾਂ ਨੇ ਭਾਈ Amritpal Singh ਨੂੰ ਵੀ ਇਹ ਦੱਸਿਆ ਹੈਗਾ ਵੀ ਇਹਨਾਂ ਦੋਹਾਂ ਬੀਬੀਆਂ ਤੋਂ ਜਾਂ ਦੋਹਾਂ ਸ਼ਖਸੀਅਤਾਂ ਤੋਂ ਬਿਨਾਂ ਸਾਡੇ ਕੋਲ ਕੋਈ ਤੀਜਾ ਉਹ ਵਿਅਕਤੀ ਨਹੀਂ ਜਿਹੜਾ ਇਸ ਮਾਹੌਲ ਵਿੱਚ ਸਰਕਾਰ ਦੀਆਂ ਜਿੱਤਾਂ ਦਾ ਮੂੰਹ ਮੋੜ ਸਕੇ ਔਰ ਨੈਤਿਕ ਤੌਰ ਤੇ ਜਿਹੜਾ ਸਰਕਾਰ ਨੂੰ ਗੋਡਿਆਂ ਭਾਰ ਲਿਆ ਸਕੇ, ਕਿਉਂਕਿ ਉਹਨਾਂ ਵਿੱਚ ਇਹ ਭਾਵਨਾ ਵੀ ਜੇ Tarn Taran ਸਾਹਿਬ ਤੋਂ ਇਹ ਸੀਟ ਪੰਥ ਦਾ ਉਮੀਦਵਾਰ ਜਿੱਤ ਜਾਂਦਾ ਤਾਂ ਪੰਜਾਬ ਸਰਕਾਰ ਤੇ ਨੈਤਿਕ ਦਬਾਅ ਪਵੇਗਾ।
ਹੂੰ ਹੂੰ ਜੀ ਹੂੰ ਹੂੰ ਹੂੰ
ਇੱਕ ਤਾਂ ਜਿਹੜੇ ਸਿੰਘ ਉਹਨਾਂ ਨੇ ਬੰਦੀ ਬਣਾਏ ਹੋਏ ਨੇ ਉਹ, ਤੇ ਦੂਜਾ ਜਿਹੜੀਆਂ ਉਹ ਆਪ ਹੁਦਰੀਆਂ ਕਾਰਵਾਈਆਂ ਝੂਠੇ ਪੁਲਿਸ ਮੁਕਾਬਲਿਆਂ ਵਾਲੀਆਂ ਜਾਂ ਹੋਰ ਕਰ ਰਹੇ ਹੈਗੇ ਆ, ਉਹਨਾਂ ਤੋਂ ਇੱਕ ਤਰ੍ਹਾਂ ਨਾਲ ਉਹ ਮੋੜਾ ਹੈਗਾ ਪੈ ਪੈ ਸਕਦਾ।
ਹੂੰ ਜੀ ਜੀ ਮਤਲਬ ਕਿਤੇ ਨਾ ਕਿਤੇ ਉਹ ਮੋੜਾ ਜਿਹੜਾ ਹੈ ਦੁਬਾਰਾ ਪੈ ਸਕਦਾ ਔਰ ਪੰਥਕ ਰਾਜਨੀਤੀ ਨੂੰ ਵੀ ਇੱਕ ਵੱਡਾ ਹਲੂਣਾ ਇਸ ਦੇ ਵਿੱਚ ਮਿਲ ਸਕਦਾ ਹੈਗਾ। ਆ ਦੂਜੇ ਬੰਨੇ ਫਿਰ ਕੀ ਪੰਜ ਮੈਂਬਰੀ ਜਿਹੜੀ ਕਮੇਟੀ ਹੈਗੀ ਆ ਉਹ ਇਸ ਚੀਜ਼ ਦੇ ਨਾਲ ਉਹ ਕਿਵੇਂ ਦੇਖ ਰਹੇ ਹੈਗੇ ਨੇ, ਕਿਉਂਕਿ ਉਹਨਾਂ ਦੇ ਵੀ ਅੱਗੇ ਆਉਣ ਵਾਲੇ ਦਿਨਾਂ 'ਚ ਡੈਲੀਗੇਟਸ ਵੀ ਹੋਣੇ ਨੇ, ਚੋਣਾਂ ਵੀ ਹੋਣੀਆਂ ਨੇ, ਉਹ ਇਸ ਨੂੰ ਕਿਸ ਐਂਗਲ ਤੋਂ ਦੇਖ ਰਹੇ ਹੈਗੇ ਨੇ?
ਹਾਂਜੀ ਹਾਂਜੀ ਜਿਹੜੀ ਸਾਡੇ ਕੋਲ ਜਿਹੜੀ ਸੂਚਨਾ ਹੈਗੀ ਆ ਉਹ ਬਹੁਤ ਪੋਜ਼ਿਟਿਵਲੀ ਦੇਖ ਰਹੇ ਹੈਗੇ ਆ। ਇੱਕ ਤਾਂ ਸਾਨੂੰ ਇਹ ਹੈਗਾ ਵੀ ਹਲੇ ਟਾਈਮ ਹੈਗਾ, ਉਹਨਾਂ ਦਾ ਜਿਹੜਾ ਜਥੇਬੰਦਕ ਢਾਂਚਾ ਸ਼ਾਇਦ ਉਦੋਂ ਤੱਕ ਸਾਹਮਣੇ ਆ ਜਾਵੇ।
ਹੂੰ ਜੀ
ਸੋ ਜਿਹੜੀ ਸਾਡੇ ਕੋਲ ਸੂਚਨਾ ਹੈਗੀ ਆ ਉਹ ਹੈਗੀ ਵੀ ਉਹ ਤਾਂ ਬਹੁਤ ਜ਼ਿਆਦਾ ਜਿਸ ਤਰ੍ਹਾਂ ਵੀ ਉਹ ਭਾਈ Amritpal Singh ਦੇ ਗਰੁੱਪ ਨਾਲ ਰਲ ਕੇ ਸਰਗਰਮੀਆਂ ਕਰਨ ਦੀ ਪੰਜ ਮੈਂਬਰਾਂ ਵਿੱਚੋਂ ਉਹ ਉਹ ਪੰਜ ਮੈਂਬਰਾਂ ਵਿੱਚ ਕੋਈ ਵੀ ਮਤਭੇਦ ਨਹੀਂ ਹੈਗਾ, ਹਨਾ ਬੀਬੀ ਉਹਨਾਂ ਨਾਲ ਜਥੇਬੰਦਕ ਢਾਂਚੇ ਵਿੱਚ ਯੋਜਨਾ ਬਣਾਉਣ ਦੇ।
ਹੂੰ ਹੂੰ
ਸੋ ਉਹ ਹੈਗਾ ਵੀ ਕਹਿੰਦਾ ਵੀ ਕੁਝ ਕਮਜ਼ੋਰ ਵਿਕਟਾਂ ਨੇ ਜਿਹੜੀਆਂ ਉਸ ਢਾਂਚੇ ਵਿੱਚ ਨੇ, ਉਹਦੇ ਵਿੱਚ ਸੁਰਜੀਤ ਸਿੰਘ ਰੱਖੜਾ ਤੇ ਪ੍ਰੇਮ ਸਿੰਘ ਚੰਦੂ ਮਾਜਰਾ ਵੀ ਹੋ ਸਕਦਾ ਇਹ ਕਿਤੇ ਨਾ ਕਿਤੇ ਵਿਰੋਧ ਕਰਨ ਜਾਂ ਕੁਝ ਕਰਨ, ਪਰ ਉਹ ਕਹਿ ਰਹੇ ਹੈਗੇ ਵੀ ਜਦੋਂ ਪੰਥ ਇੰਨਾ ਮਜ਼ਬੂਤ ਜਾਂ ਜਾਂਬਾਜ਼ ਜਾਂ ਜੁਝਾਰੂ ਹੋ ਜਾਵੇਗਾ ਫਿਰ ਇਹ ਸ਼ਖਸੀਅਤਾਂ ਸਿਰਫ ਸ਼ਖਸੀਅਤਾਂ ਰਹਿ ਜਾਣਗੀਆਂ, ਇਹਨਾਂ ਨਾਲ ਜੁੜਿਆ ਹੋਇਆ ਕੇਡਰ ਵੀ ਜਿਹੜਾ ਹੈਗਾ ਉਹ ਪੰਥ ਵਾਲੇ ਪਾਸੇ ਆ ਜਾਵੇਗਾ।
ਹੂੰ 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 ਹੂੰ
ਸੋ ਪੰਜ ਮੈਂਬਰੀ ਕਮੇਟੀ ਵਿੱਚ ਕੋਈ ਵੀ ਭਰਮ ਭੁਲੇਖੇ ਨਹੀਂ ਹਨ। ਉਹ ਤਾਂ ਮੇਰੇ ਖਿਆਲ ਹੋਰ ਵੀ ਗਾਂਹ ਜਾਣ ਬਾਰੇ ਵੀ ਜਿਹੜਾ ਹੈਗਾ
ਮਤਲਬ ਫਿਰ ਆਉਣ ਵਾਲੇ ਸਮੇਂ 'ਚ ਸਰਗਰਮੀ ਇਕੱਠਿਆਂ ਦੀ ਹੋ ਸਕਦੀ ਹੈ।
ਹੋ ਸਕਦੀ। ਹਾਂਜੀ ਹਾਂਜੀ ਇਹ ਕਾਫੀ ਸੰਭਾਵਨਾ ਹੈਗੀ ਆ, ਕਿਉਂਕਿ ਜੇ ਬੀਬੀ ਜੀ ਸਤਵੰਤ ਕੌਰ ਉਹਨਾਂ ਦਾ ਤੇ ਜੇ ਹੁਣ ਬੀਬੀ ਜੀ ਨੇ ਸਹਿਮਤੀ ਦੇ ਦਿੱਤੀ, ਕਿਉਂਕਿ ਪੰਥ ਵੱਲੋਂ ਜਿੰਨੀ ਕੁ ਮੇਰੀ ਜਾਣਕਾਰੀ ਹੈਗੀ ਵੀ ਭਾਈ Amritpal Singh ਵੱਲੋਂ ਗੋ ਅਹੈਡ ਜਾ ਦਿੱਤੀ ਹੈਗੀ ਹੈ ਨਾ।
ਜੀ ਹੂੰ
ਸੋ ਪੰਜ ਮੈਂਬਰੀ ਕਮੇਟੀ ਦੇ ਕੁਝ ਮੈਂਬਰ ਕੁਝ ਮੈਂਬਰਾਂ ਦੀ ਸਹਿਮਤੀ ਦਾ ਸਾਡੇ ਕੋਲ ਜਿਹੜਾ ਹੈਗਾ ਉਹ ਆਇਆ ਹੈਗਾ।
ਹੂੰ
ਹੁਣ ਬੀਬੀ ਜੀ ਤੇ ਡਿਪੈਂਡ ਕਰਦਾ, ਬੀਬੀ ਸਤਵੰਤ ਕੌਰ ਉਹਨਾਂ ਤੇ, ਵੀ ਉਹ ਇਸ ਸਿਨੈਰੀਓ ਵਿੱਚ ਰਾਜਨੀਤੀ ਵਿੱਚ ਇੱਕ ਤਰ੍ਹਾਂ ਨਾਲ ਰਾਜਨੀਤੀ ਵਿੱਚ ਆ ਤਾਂ ਉਹ ਗਏ ਨੇ, ਠਿੱਲੇ ਤਾਂ ਹੋਈ ਨੇ, ਹੁਣ ਜਦੋਂ ਕੌਮ ਨੂੰ ਲੋੜ ਆ ਜਾਂ ਪੰਥ ਨੂੰ, ਹਾਂ ਵੀ ਉਹ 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 ਕਿਸ ਤਰ੍ਹਾਂ ਡਿਸਾਈਡ ਕਰਦੇ ਆ, ਸੋ ਇਹ ਹੁਣ ਬੀਬੀ ਜੀ ਤੇ ਜਿਹੜਾ ਹੈਗਾ ਡਿਪੈਂਡ ਕਰੇਗਾ।
ਹੂੰ ਜੀ ਜੀ ਹੂੰ ਅਗਲਾ ਕਦਮ ਆਪਾਂ ਕਹਿ ਲਈਏ ਕਿ ਹੈਗਾ ਕਿ ਜੀ ਹੂੰ ਹੂੰ।